ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਜਿਹੜੇ ਕਾਫੀ ਲੰਬੇ ਸਮੇਂ ਤੋਂ ਆਪਣੇ ਨਾਲ ਜੁੜੇ ਆ, ਪਸ਼ੂ ਵਪਾਰ ਦਾ ਕਿੱਤਾ ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਦਿਖਾਵਾਂਗੇ, ਬਹੁਤ ਖੂਬਸੂਰਤ ਵਹਿੜਾਂ ਨੇ, ਇੱਕ ਝੋਟੀ ਦਿਖਾਵਾਂਗੇ, ਠੀਕ ਹੈ ਜੀ। ਪਸ਼ੂ ਤਿੰਨੇ ਗੱਭਣ ਆ, ਤਿਆਰੀ ਵਾਲੇ ਪਸ਼ੂ ਆ। ਕੁਝ ਦਿਨਾਂ ਤੱਕ ਜਿਹੜੇ ਦੋਸਤੋ ਇਹ ਸੂਣ ਦੀ ਪੂਰੀ ਤਿਆਰੀ ਹੈ ਇਹਨਾਂ ਪਸ਼ੂਆਂ ਦੀ। ਸੋ ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤੀਹ ਮਈ ਆ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਵੈਸੇ ਪਸ਼ੂ ਗੱਭਣ ਦਿਖਾਉਣੇ ਆਪਾਂ ਤੁਹਾਨੂੰ ਤਿੰਨੇ ਨਗ। ਜਿਹੜਾ ਐਨੀਮਲ ਵੀ ਪਸੰਦ ਆਊਗਾ ਦੋਸਤੋ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਘਰੇ ਆਣ ਕੇ ਨਰਕ ਪਰਖ ਕਰ ਲਿਓ, ਕਿਉਂਕਿ ਪਸ਼ੂ ਗੱਭਣਾ ਤੇ ਬੇਸ਼ੱਕ ਚਾਰੇ ਥਾਂ ਦੀ ਕੋਈ ਵੀਰ ਟਿੱਪ ਕੇ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਤੇ ਬਹੁਤ ਖੂਬਸੂਰਤ ਕੁਆਲਿਟੀ ਦੀਆਂ ਦੋ ਵਹਿੜਾਂ, ਇੱਕ ਝੋਟੀ, ਇੱਕ ਮੱਝ ਤੁਹਾਨੂੰ ਦਿਖਾ ਦਾਂਗੇ। ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਕੋਲੋਂ ਲੈ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਬਾਈ ਹਰਵੇਲ ਜੀ, ਠੀਕ ਠਾਕ ਵੀਰੇ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਹਰਵੇਲ, ਅੱਜ ਆਪਣੇ ਕੋਲ ਵੀਰ ਤਿੰਨ ਨਾਗ ਨੇ, ਤਿੰਨੇ ਗੱਭਣ।
ਹਾਂ, ਤਿੰਨੇ ਗੱਬਣਾ ਨੇ ਤੇ ਬਾਕੀ ਇਹਨਾਂ ਦੀ ਡਿਟੇਲ ਆਪਾਂ ਸਾਂਝੀ ਕਰ ਦਿੰਦੇ ਹਾਂ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਉਹ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵੱਛੀ ਤੋਂ ਕਰ ਲਾਂਗੇ, ਇਸ ਵੈੜ ਤੋਂ ਕਰ ਲਾਂਗੇ। ਤੇ ਭਾਈ ਹਰਵੇਲ, ਇਹ ਵੱਛੀ ਦੀ ਕੀ ਡਿਟੇਲ ਆ?
ਅਹ ਸੰਧੂ ਸਾਹਿਬ, ਵੱਛੀ ਦੀ ਜਿਹੜੀ ਇਹ ਨੌ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੇ, ਅਜੇ ਇਹਦਾ ਸਮਾਂ ਜਿਹੜਾ ਅੱਠ ਨੌ ਦਿਨ ਬਾਕੀ ਆ।
ਅੱਛਾ ਜੀ, ਅੱਛਾ ਜੀ,
ਬਾਕੀ ਕਰਮਾਂ ਵਾਲੀ ਬਣੀ ਬੁਣੀ ਬਹੁਤ ਜ਼ਿਆਦੀ ਅਜੇ ਵੀ, ਅੱਠ ਨੌ ਦਿਨਾਂ ਤਾਂ ਬਹੁਤ ਜ਼ਿਆਦੀ ਬਣ ਜੂਗੀ।
ਅੱਛਾ ਜੀ, ਠੀਕ ਆ ਜੀ,
ਇਹ ਗਰਲੈਂਡੋ ਤੇ ਐਚ ਐਫ ਦਾ ਮਿਕਸ ਆ ਤੇ ਇਹਦੀ ਮਾਂ ਦਾ ਜਿਹੜਾ ਅਠੱਤੀ ਕਿਲੋ ਦਾ ਰਿਕਾਰਡਡ, ਯਾਨੀ ਕਿ ਚਵਾਈ ਜਿਹੜੀ ਉਹਨੇ ਕਰਾਈ ਆ ਅਠੱਤੀ ਲੀਟਰ ਦੀ, ਤੇ ਮੂੰਹੋਂ ਚੌਗੀ ਆ ਇਹ।
ਓਕੇ। ਅਠੱਤੀ ਲੀਟਰ, ਓਕੇ ਜੀ। ਲਓ ਜੀ,
ਫੁੱਲ ਹਾਈਟ ਆ ਵੱਛੀ ਦੀ, ਕੱਦ ਕੁੱਦ ਬਹੁਤ ਜ਼ਿਆਦਾ ਤੇ ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ। ਲਓ ਦੋਸਤੋ, ਪੂਰਾ ਸਟਰਕਚਰ ਤੁਸੀਂ ਵੱਛੀ ਦਾ ਵੇਖ ਲਓ। ਲਵੀ ਜੀ ਵੱਛੀ ਆ, ਮੂੰਹੋਂ ਚਾਰ ਦੰਦ ਆ, ਚੌਕ ਦੇ ਦੰਦ ਹਜੇ ਬਰਾਬਰ ਨਹੀਂ ਕੀਤੇ ਗਏ, ਠੀਕ ਆ। ਤੇ ਆਹ ਲਓ ਜੀ, ਬਹੁਤ ਖੂਬਸੂਰਤ ਕੁਆਲਿਟੀ, ਲੇਵੇ ਆਰਡਰ ਦੀ ਕੁਆਲਿਟੀ ਬਹੁਤ ਵਧੀਆ, ਲੰਬੀ ਲੰਬੀ ਪੂਰੀ ਆ, ਕੱਦ ਬਹੁਤ ਸੋਹਣਾ, ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਵੱਛੀ ਦੇ ਵਿੱਚ। ਸੋ ਮਦਰ ਮਿਲਕ ਵੀ ਅਠੱਤੀ ਕੁ ਲੀਟਰ ਦੀ ਕਪੈਸਿਟੀ ਦੱਸੀ ਆ ਵੀਰ ਹਰਵੇਲ ਸਿੰਘ ਨੇ। ਆਹ ਦੇਖੋ ਜੀ, ਠੀਕ ਆ, ਆਹ ਫੇਸ ਕੁਆਲਿਟੀ ਤੋਂ,
ਬਹੁਤ ਚੰਗੀ ਸੰਧੂ ਸਾਹਿਬ ਵੱਛੀ, ਬਿਲਕੁਲ ਹਾਈਟ ਲੈਂਥ ਜਿਹੜੀ ਆ ਪ੍ਰੋਪਰ ਤੇ ਸ਼ਾਈਨਿੰਗ ਬਹੁਤ ਜ਼ਿਆਦੀ ਵੱਛੀ ਤੇ।
ਹਾਂ ਲਓ ਜੀ, ਠੀਕ ਆ। ਸੋ ਥਣ ਥੁਣ ਬੜਾ ਦੋਸਤੋ ਟੌਰੀ ਲੱਗਾ, ਠੀਕ ਆ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ।
ਥਣ ਦੀ ਕੁਆਲਿਟੀ ਸੰਧੂ ਸਾਹਿਬ ਬਹੁਤ ਵਧੀਆ।
ਫਿਕਸ ਆਰਡਰ ਦੇ ਵਿੱਚ ਆ, ਕੋਈ ਟੁੱਟਵਾਂ ਲੇਵਾ ਨਹੀਂਗਾ, ਕੋਈ ਢਲਕਵਾਂ ਲੇਵਾ ਨਹੀਂਗਾ, ਬਿਲਕੁਲ ਕੰਪੈਕਟ ਜਿਹਾ ਆਰਡਰ।
ਸੋ ਚੰਗੀ ਫੇਸ ਕੁਆਲਿਟੀ ਆ, ਬਾਕੀ ਰੰਗ ਪ੍ਰਿੰਟ ਬਹੁਤ ਵਧੀਆ ਦੋਸਤੋ, ਫੈਸ਼ਨ ਡਿਜ਼ਾਈਨ ਚੰਗਾ ਇਸ ਵੈੜ ਦਾ, ਸੋਹਣੇ ਕੱਦ ਕਾਠ ਦੇ ਵਿੱਚ, ਚੌੜੇ ਪਿੱਠ ਪੁੜੇ ਦੇ ਵਿੱਚ।
ਤੋਰਾ ਤਾਰਾ ਵੱਛੀ ਦਾ ਬਹੁਤ ਟੌਪ ਦਾ,
ਅਜੇ ਹਰਵੇਲ, ਦਿਨਾਂ ਦੀ ਗੱਲ ਕਰ ਲਈਏ, ਕਿੰਨੇ ਕੁ ਪੈਂਡਿੰਗ ਆ?
ਵੱਛੀ ਦਾ ਕੋਟ। ਅੱਠ ਨੌ ਦਿਨ ਤਾਂ ਸਮੇਂ ਦੇ ਵਿੱਚ ਬਾਕੀ ਆ।
ਹਾਂਜੀ,
ਜੇ ਅੱਜ ਦੀ ਗੱਲ ਕਰ ਲਈਏ ਇਹਦੀ ਤਾਂ ਸੰਧੂ ਸਾਹਿਬ ਅੱਜ ਵੀ ਇਹ ਹਾਜ਼ਰ ਆ, ਬਹੁਤ ਜ਼ਿਆਦੀ ਬਣੀ ਆ ਤੇ ਹਜੇ ਅੱਠ ਨੌ ਦਿਨ ਦੇ ਵਿੱਚ ਤਾਂ ਪਤਾ ਨਹੀਂ ਇਹ ਕਿੱਥੇ ਜਾਊਗੀ।
ਠੀਕ ਆ ਜੀ, ਠੀਕ ਆ। ਹਰਵੇਲ ਬਾਈ, ਇੱਕ ਥਾਂ ਤੇ ਰੋਕ ਲਿਆ ਮਾੜਾ, ਥਣ ਨੇੜਿਓਂ ਦਿਖਾਈਏ ਵੀਰਾਂ ਨੂੰ। ਲਓ ਵੀ ਭਰਾਵੋ, ਇੱਕ ਵਾਰੀ ਚੈੱਕ ਕਰੋ, ਠੀਕ ਹੈ।
ਬਾਕੀ ਰਹੀ ਗੱਲ ਸੰਧੂ ਸਾਹਿਬ ਇਹਦੀ ਬਣਨ ਦੀ, ਤਾਂ ਹੁਣ ਹੀ ਇੰਨੀ ਜ਼ਿਆਦਾ ਬਣੀ ਆ, ਤੇ ਜਿਹੜੀ ਗਾਂ ਹੁੰਦੀ ਹੈ ਘੰਟਿਆਂ ਦੇ ਹਿਸਾਬ ਨਾਲ ਬਣਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਤੁਸੀਂ ਅੱਜ ਦੇਖੀ, ਅੱਜ ਹੋਰ ਚੀਜ਼ ਆ, ਅਗਲੇ ਦਿਨ ਹੋਰ ਚੀਜ਼ ਹੋ ਜਾਊਗੀ।
ਹਾਂਜੀ, ਬਿਲਕੁਲ ਜੀ,
ਅਜੇ ਪਸ਼ੂ ਮੱਝ ਆ ਜਿਹੜੀ ਉਹ ਸਮੇਂ ਨਾਲ ਥੋੜਾ ਘੱਟ ਉਤਰਦੀ ਆ, ਪਰ ਗਾਂ ਤਾਂ ਘੰਟਿਆਂ ਦੇ ਹਿਸਾਬ ਨਾਲ ਬਦਲਦੀ ਆ।
ਆ ਸਹੀ ਹੈ ਜੀ, ਬਿਲਕੁਲ। ਲਓ ਦੋਸਤੋ, ਵੈਸੇ ਕਹਿਣ ਦਾ
ਫਿਰ ਸੰਧੂ ਸਾਹਿਬ ਜਿੰਨਾ ਲੇਵਾ ਇਹਦਾ ਨਿੱਗਰ ਆ, ਇਹਦੇ ਚ ਭਲ ਨਹੀਂ ਹੈਗੀ ਬਿਲਕੁਲ।
ਆਹਾ ਬਿਲਕੁਲ। ਸੋ ਨਿੱਗਰ ਲੇਵੇ ਦੀ ਆ ਦੋਸਤੋ, ਬਿਨਾਂ ਕਿਸੇ ਭਲਾਂ ਤੋਂ ਭਲੂਣ ਤੋਂ, ਠੀਕ ਹੈ ਜੀ, ਨਿੱਗਰ ਲੇਵਾ। ਸੋ ਬਿਲਕੁਲ ਫਿਕਸ ਆਰਡਰ ਦੇ ਵਿੱਚ ਆ, ਬਹੁਤ ਪਸੰਦੀਦਾਰ ਹਵਾਨੇ ਲੇਵੇ ਦੀ ਆ। ਸੋ ਪਹਿਲਣ ਵੱਛੀ ਨੇ ਸੂਣਾ, ਠੀਕ ਆ। ਤੇ ਆਹ ਲਓ ਜੀ,
ਬਹੁਤ ਚੰਗੀ ਸੰਧੂ ਸਾਹਿਬ ਵੱਛੀ, ਨਵੀਂ ਵੱਛੀ ਆ, ਮੂੰਹੋਂ ਚੌਗੀ ਆ।
ਲਓ ਜੀ, ਠੀਕ ਆ,
ਫਿਰ ਸੰਧੂ ਸਾਹਿਬ ਠੰਡੀ ਸੀਲ ਪੂਰੀ।
ਠੀਕ ਆ। ਹੂੰ, ਲਓ ਵੀ ਦੋਸਤੋ, ਧੀਰਾਪਣ ਵੇਖੋ ਤੁਸੀਂ।
ਹਾਂ ਹਾਂ
ਵੈਸੇ ਛੜੀਆਂ ਛੁੜੀਆਂ ਬੰਨੀਆਂ ਵੀਰ ਨੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਨਾਰਮਲ ਰੱਸੀ ਬੰਗਾ ਆਪਾਂ ਪਾਉਣਾ ਹੁੰਦਾ, ਤੇ ਜਿੱਦਾਂ ਮਰਜ਼ੀ ਤੁਸੀਂ ਗਜਾ ਸਕਦੇ ਜੇ ਪਸ਼ੂ ਨੂੰ।
ਹਾਂ ਆ ਵੇਖੋ ਉਹ
ਬਾਕੀ ਆਹ ਦੇਖੋ ਤੁਸੀਂ ਥਣ ਦੀ ਕੁਆਲਿਟੀ, ਠੀਕ ਹੈ ਜੀ।
ਸੰਧੂ ਸਾਹਿਬ ਬਹਾਨਾ ਦੇਖੋ ਕਿੱਥੋਂ ਤੱਕ ਜਾਂਦੇ ਆ, ਹਨਾ, ਪਿੱਛੇ ਨੂੰ ਵੀ ਦੇਖੋ ਪੂਰਾ ਸੂਹ ਨੂੰ ਜਾ ਕੇ ਟੱਚ ਕਰੂਗਾ।
ਆ ਠੀਕ ਹੈ ਜੀ। ਸੋ ਬਹੁਤ ਠੰਡੀ ਧੀਰੀ ਬਰੀਡ ਆ ਦੋਸਤੋ, ਨਸਲ ਬਰੀਡ ਆ, ਬਿਲਕੁਲ ਠੰਡੀ ਧੀਰੀ।
ਅੱਛਾ ਸੰਧੂ ਸਾਹਿਬ ਕਹਿ ਦਿੰਦਾ ਆਪਾਂ ਹੱਥ ਦਾ ਲਾਉਂਦੇ ਤੇ ਦੇਖੋ ਕਿੱਥੋਂ ਸ਼ੁਰੂ ਹੋ ਗਏ ਕਿੱਥੇ ਆ।
ਹਾਂ, ਆਹ ਦੇਖੋ ਜੀ, ਬਹੁਤ ਖੂਬਸੂਰਤ ਕੁਆਲਿਟੀ ਹੈ, ਠੀਕ ਹੈ ਜੀ। ਸੋ ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਬਾਕੀ ਪਹਿਲਾਂ ਮੈਂ ਜ਼ਿਕਰ ਕਰਦਾ ਦੋਸਤੋ, ਬਹੁਤ ਸੋਹਣਾ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੈਠਦਾ
ਬਹੁਤ ਸੋਹਣੀ ਵੱਛੀ ਆ ਸੰਧੂ ਸਾਹਿਬ, ਹਜੇ ਕੂਲੀ ਆ, ਹਜੇ ਤੇ ਭਾਰੀ ਵੀ ਹੋਣਾ ਤੇ ਹਾਈਟ ਵੀ ਕੱਢੂਗੀ ਵੱਛੀ।
ਆ। ਬਿਲਕੁਲ ਜੀ, ਬਿਲਕੁਲ।
ਜਿਵੇਂ ਜਿਵੇਂ ਇੱਕ ਦੋ ਸੂਏ ਸੂਗੀ, ਕੱਦ ਵੀ ਕਰੂਗੀ ਤੇ ਵੇਟ।
ਹਾਂਜੀ। ਅੱਛਾ ਹਰਵੇਲ ਵੀਰ, ਕੀ ਕੀਮਤ ਕੀ ਮੰਗ ਕਰਦੇ ਇਹਦੀ ਬਈ?
ਮੰਗ ਸੰਧੂ ਸਾਹਿਬ ਕਰਨ ਨੂੰ ਭਾਵੇਂ ਇੱਕ ਪੰਜ ਕਰ ਲਈਏ, ਪਚਾਨਵੇਂ ਕਰ ਲਈਏ, ਪਚਾਸੀ ਹਜ਼ਾਰ ਦੀ ਵੱਛੀ ਦੇ ਲਿਆ ਕਰਾਂਗੇ, ਉਹ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਦਾ।
ਹਾਂਜੀ, ਪਚਾਸੀ ਹਜ਼ਾਰ ਦੀ, ਠੀਕ ਹੈ ਜੀ। ਲਓ ਦੋਸਤੋ, ਪਚਾਸੀ ਹਜ਼ਾਰ ਦੀ।
ਬਾਕੀ ਸੰਧੂ ਸਾਹਿਬ ਵੱਛੀ ਵੱਛੀ ਪਹਿਲੇ ਸੂਏ ਹੀ ਪੱਚੀ ਤੋਂ ਤੀਹ ਨੂੰ ਜਿਹੜਾ ਹੱਥ ਮਾਰੂਗੀ।
ਹੂੰ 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 ਲਓ ਵੀ ਭਰਾਵੋ, ਪਚਾਸੀ ਹਜ਼ਾਰ ਮੰਗ ਡਿਮਾਂਡ ਤੇ ਲੈਣ ਦੇਣ ਜਿਹੜਾ ਪਚਾਸੀ ਹਜ਼ਾਰ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇੱਕ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ, ਇਹ ਵੀ ਦੋਸਤੋ ਤਿਆਰੀ ਵਾਲੀ ਵੈੜ ਆ। ਤੇ ਹਰਵੇਲ ਬਾਈ, ਇਹ ਕਿੰਨਵਾਂ ਸੂਆ ਸੂੰਦੀ ਫਿਰ?
ਸੰਧੂ ਸਾਹਿਬ ਦੂਜਾ ਸੂਆ ਸੂਣਾ ਵੈੜ ਨੇ।
ਠੀਕ ਆ, ਲੈ ਜੂ ਇਹ ਵੀ ਅਜੇ ਹਫਤਾ ਖੰਡ ਸਮਾਂ।
ਸੰਧੂ ਸਾਹਿਬ ਇਹਦਾ ਵੀ ਜਿਹੜਾ ਸਮਾਂ ਪੂਰਾ ਹੋਣ ਦਾ ਪੰਜ ਤਰੀਕ ਨੂੰ ਹੁੰਦਾ ਵਾ।
ਅੱਛਾ ਜੀ,
ਬਾਕੀ ਬਣੀ ਖੜੀ ਇਹ ਵੀ,
ਲਓ ਜੀ, ਵੈਸੇ ਦੋਸਤੋ ਤਿਆਰੀ ਤੇ ਆ, ਕਈ ਨਾ ਸਫ਼ਰ 'ਚ ਜਾ ਕੇ ਦੋ ਦਿਨ ਤਿੰਨ ਦਿਨ ਕੱਢ ਕੇ ਪਸ਼ੂ ਸੂਪੇ।
ਕਈ ਵਾਰ ਸਫ਼ਰ 'ਚ ਕਈ ਵਾਰ ਪਸ਼ੂ ਦੋ ਇੱਕ ਦਿਨ ਪਹਿਲਾਂ ਵੀ ਸੂ ਪੈਂਦਾ, ਕੱਤੀਆਂ ਦੇ ਮਹੀਨੇ ਹੁੰਦੇ ਵਿੱਚ, ਤਾਂ ਨੌ ਮਹੀਨੇ ਜਿਹੜਾ।
ਹਾਂ ਬਿਲਕੁਲ ਠੀਕ ਹੈ ਜੀ। ਇੱਕ ਰੰਗ ਬਲੈਕ ਆ, ਬਾਕੀ ਲੇਵੇ ਹਵਾਨੇ ਤੇ ਕੁਝ ਸਪੋਰਟ ਜਿਹੜੇ ਦੋਸਤੋ ਹੈਗੇ ਆ, ਸਪੋਰਟ ਵਾਈਟ ਰੰਗ ਦੇ ਵਿੱਚ ਆ। ਬਾਕੀ ਥਣ ਬੜਾ ਲੰਬਾ, ਠੀਕ ਹੈ ਜੀ, ਲੰਬਾ ਥਣ ਪੂਰਾ ਪਸੰਦੀ ਵਾਲਾ।
ਸੰਧੂ ਸਾਹਿਬ ਪੂਰਾ ਮੁੱਠੀ ਵਾਲਾ ਚੰਗਾ ਥਣ ਤੇ ਦੁੱਧ ਸੰਧੂ ਸਾਹਿਬ ਜ਼ਿਆਦਾ ਤਾਂ ਨਹੀਂ ਆਪਾਂ ਕਵਾਂਗੇ, ਸਤਾਰਾਂ ਅਠਾਰਾਂ ਲੀਟਰ ਦੀ ਜਿਹੜੀ ਇਹ ਮਾਲਕ ਆ।
ਹਾਂਜੀ ਠੀਕ ਹੈ ਜੀ, ਇਹਨਾਂ ਚਵਾਈ ਚੱਲੂ ਹੈ।
ਅੱਠ ਠੰਡੀ ਠੰਡੀ ਪੂਰੀ ਆ।
ਲਓ ਦੋਸਤੋ ਪੰਦਰਾਂ ਤੋਂ ਪਲੱਸ ਵੀ ਇਹਨਾਂ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਈ ਚੱਲੂਗੀ।
ਬਾਕੀ ਲਿਸ਼ਕ ਬਹੁਤ ਵੱਛੀ ਤੇ ਇਹਦੇ
ਤੇ ਕੱਦ ਕੁੱਦ ਵੀ ਸੋਹਣਾ, ਬਾਕੀ ਹੈ ਨਰੋਈ ਆ, ਉੱਪਰੋਂ ਵੀ ਨਿੱਗਰ ਆ, ਲੇਵੇ ਲੂਵੇ ਦੀ ਵੀ ਪੂਰੀ ਨਿੱਗਰ ਆ, ਤੁਸੀਂ ਸਾਹਮਣੇ ਦੇਖ ਲਓ, ਠੀਕ ਆ।
ਵੇਲ ਬਹੁਤ ਜ਼ਿਆਦੀ ਵੱਛੀ ਦੀ
ਤੇ ਬਾਕੀ ਇੱਕ ਕੰਪੈਕਟ ਆਰਡਰ ਹੁੰਦਾ ਦੋਸਤੋ, ਬਿਲਕੁਲ ਜਿਹੜੀ ਹਿੱਲ ਜੁਲ ਨਹੀਂ ਹੁੰਦੀ ਗੀ, ਠੀਕ ਆ ਜੀ, ਕੋਈ ਟੁੱਟਵਾਂ ਚੱਡਾ ਨਹੀਂਗਾ, ਬਿਲਕੁਲ ਫਿਕਸ ਚੱਡਾ। ਹਜੇ ਦੋ ਚਾਰ ਦਿਨ ਵੀ ਲੈ ਗਈ ਤੇ ਭਰੂਗੀ ਹਜੇ ਹੋਰ ਥੱਲਿਓ, ਉਸ ਅਕੋਰਡਿੰਗ ਤੁਸੀਂ ਆਪਣੀ ਜੱਜਮੈਂਟ ਕਰ ਲਿਓ। ਤੇ ਸਤਾਰਾਂ ਅਠਾਰਾਂ ਲੀਟਰ ਦੀ ਮਿਲਕ ਕਪੈਸਿਟੀ ਰਹੂਗੀ ਇਹਦੀ। ਲਿਓ ਜੀ। ਸੋ ਕੱਦ ਦਾ ਜਿਹੜਾ ਦੋਸਤੋ ਉਹ ਵੀ ਮੈਂਸ਼ਨ ਕਰ ਦਿੰਦੇ ਆ, ਕਿਉਂਕਿ ਵੇਖਣ ਦਾ ਨਜ਼ਰੀਆ ਬਹੁਤੇ ਵੀਰਾਂ ਦਾ, ਕਈ ਵੀਰਾਂ ਨੇ ਵੱਡੀ ਜੱਜਮੈਂਟ ਕਰਨੀ, ਛੋਟੀ ਆ, ਮੀਡੀਅਮ ਹਾਈਟ ਆ, ਮੀਡੀਅਮ ਤੋਂ ਕੋਈ ਦੋ ਇੰਚ ਪਲੱਸ, ਮੀਡੀਅਮ ਵਿਚਲੇ ਮੇਲ ਤੋਂ ਥੋੜੀ ਜਿਹੀ ਪਲੱਸ ਆ, ਉਤਲੀ ਹਾਈਟ ਵਾਲਾ ਆਪਾਂ ਇਹਨੂੰ ਕਾਊਂਟ ਕਰ ਸਕਦੇ ਆ।
ਪਲੱਸ ਆ।
ਬਾਕੀ ਥਣ ਦੇ ਵਾ ਸੋਹਣਾ, ਵਿਰਲ ਵਿੱਥ ਚੰਗੀ ਆਪਸੀ ਥਣਾਂ ਦੀ। ਇੱਕ ਵਾਰੀ ਤੁਹਾਨੂੰ ਥੋੜਾ ਹੋਰ ਆਪਾਂ ਨੇੜਿਓਂ ਦਿਖਾ ਦਈਏ। ਆ ਲਓ ਜੀ।
ਬਾਕੀ ਸੰਧੂ ਸਾਹਿਬ ਪੁੜੇ ਪੜੇ ਭੰਨੀ ਆਉਂਦੀ ਆ, ਉਦਾਂ ਕਰਮਾਂ ਵਾਲੀ ਠੰਡੀ ਆ।
ਹਾਂਜੀ ਲਓ ਜੀ। ਸੋ ਕੋਈ ਜਿਹੜੀ ਦੋਸਤੋ ਸਟਾਕਲ ਨਹੀਂ ਗੀ ਜਾਂ ਕੋਈ ਵੀ ਹਨਾ। ਅੱਛਾ ਹਰਵੇਲ,
ਬਾਕੀ ਹਵਾਨਾ ਮੁਨਾ ਆ ਵੇਖੋ, ਢਿੱਲਾਂ ਢੁੱਲਾਂ ਹਜੇ ਪਈਆਂ, ਹਾਂ ਹਜੇ ਭਰੂਗੀ।
ਲੜ ਲੁੜ ਕਾਫੀ ਢਿੱਲੇ ਗਏ ਇਹਦੇ। ਅੱਛਾ ਭਾਈ ਹਰਵੇਲ, ਕਿੰਨੇ ਕੁ ਦੀ ਦੇ ਦਈਏ ਫਿਰ?
ਸੰਧੂ ਸਾਹਿਬ ਸਾਢੇ ਅੜਤਾਲੀ ਹਜ਼ਾਰ ਦਾ ਦੇ ਲੈ, ਛੋੜ ਹੋਊਗੀ।
ਸਾਢੇ ਅੜਤਾਲੀ ਚੋਂ।
ਹਾਂਜੀ, ਛੋਟ ਛੱਪਾ ਕਰਾਂਗੇ ਉਹਦੇ ਚੋਂ।
ਠੀਕ ਹੈ ਜੀ। ਲਓ ਦੋਸਤੋ ਸਾਢੇ ਅੜਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ, ਪ੍ਰੇਮ ਮੁਹੱਬਤ ਨਾਲ ਜੋ ਵੀ ਛੁੱਟ ਚੱਪੇ ਹੋਣਗੇ ਹੋ ਜਾਣਗੇ, ਠੀਕ ਹੈ ਜੀ। ਇੱਕ ਤੀਜੇ ਨੰਬਰ ਤੇ ਹੋਰ ਤੁਹਾਨੂੰ ਇੱਕ ਮੱਝ, ਚਾਹੇ ਕੋਈ ਵੀਰ ਝੋਟੀ ਚਾਹੇ ਮੱਝ ਤੁਸੀਂ ਮੰਨ ਲਿਓ, ਠੀਕ ਆ। ਵਜਨ ਲੋਡ ਵਾਲੀ ਆ ਪੂਰੀ, ਬਾਕੀ ਕੱਦ ਕੁੱਦ ਵੀ ਬਹੁਤ ਸੋਹਣਾ, ਵਜਨ ਵਾਲੇ ਪਾਸੇ ਵੀ ਪੂਰੀ ਤੁਸੀਂ ਵੇਖੋਗੇ ਤੇ ਭਾਰੀ ਆ, ਠੀਕ ਹੈ ਜੀ।
ਸੰਧੂ ਸਾਹਿਬ ਦੂਜੇ ਸੂਏ ਝੋਟੀ ਨੇ ਸੂਣਾ, ਪਿਛਲੇ ਸੂਏ ਹਰਿਆਣੇ ਤੋਂ ਝੋਟੀ ਆਈ ਆ ਇਹ।
ਇਹ ਇਹ ਆਈ ਸੀ ਪਿੱਛੋਂ, ਓਕੇ ਓਕੇ।
ਹਾਂਜੀ,
ਤੇ ਦਿਨ ਹਰਵੇਲ ਕਿੰਨੇ ਲੈਂਦੀ ਆ?
ਪਹਿਲੇ ਸੂਏ ਸੰਧੂ ਸਾਹਿਬ ਤੇਰਾਂ ਚੌਦਾਂ ਤੇ ਚੱਲੀ ਆ, ਉਮੀਦ ਕਰਦੇ ਆ ਕਿ ਐਤਕੀ ਪੰਦਰਾਂ ਸੋਲਾਂ ਲੀਟਰ ਦੀ ਜਿਹੜੀ ਚਵਾਈ ਆ ਕਰਾਊਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸੋ ਬਾਰਾਂ ਲੀਟਰ ਪਲੱਸ ਦੋਸਤੋ ਪਹਿਲੇ ਸੂਬੇ ਦੀ ਮਿਲਕਿੰਗ ਕਰਵਾਈ ਆ, ਇਸ ਵਾਰ ਸੈਕੰਡ ਟਾਈਮ ਆ, ਦੂਜਾ ਸੂਆ ਸੂਣੀ ਆ। ਤੇ ਹਰਵੇਲ ਥਣ ਜਿਹੜੇ ਮੋਟੇ ਭਲਾ ਭੁਲਾ ਨੇ।
ਸੰਧੂ ਸਾਹਿਬ ਭਲਾ ਵਾ ਇਹ ਬਿਲਕੁਲ ਜਿਵੇਂ ਸੂਪੂਗੀ, ਉਸ ਤੋਂ ਬਾਅਦ ਆ ਬਿਲਕੁਲ ਖਾਲੀ ਹੋ ਜੂਗੀ ਤਾਂ ਸਾਫ਼ ਹੋ ਜਾਣੀ ਆ।
ਅੱਛਾ ਜੀ, ਆ ਮਾੜਾ ਫੇਸ ਦਿਖਾਈਏ। ਆ ਲਓ ਜੀ, ਸਿੰਗੀ ਸੁੰਗੀ ਵੇਖੋ, ਬਿਲਕੁਲ ਹੈ ਤਾਂ ਨੇੜੇ ਤੋਂ ਗੁਲਾਈ ਦੇ ਵਿੱਚ ਹੀ ਆ ਸਿੰਘ ਬੈਕ ਸਾਈਡ।
ਸੰਧੂ ਸਾਹਿਬ ਭਲ ਤਾਂ ਜਿੰਨੀ ਮੱਝ ਭਲ ਚੁੱਕ ਜੂਗੀ ਨਾ, ਉਨੀ ਜ਼ਿਆਦਾ ਲੇਵਾ ਭਰਿਆ ਲੱਗੂਗਾ, ਖੁੱਲੂਗਾ ਲੇਵਾ।
ਹੂੰ ਹੂੰ ਠੀਕ ਹੈ ਜੀ। ਲਓ ਜੀ, ਸੋ ਕੱਦ ਦੋਸਤੋ ਸੋਹਣਾ ਆ, ਪਿੰਡੇ ਪੁੰਡੇ ਦੀ ਪੂਰੀ ਭਾਰੀ ਆ, ਕੋਈ ਵੀਰ ਇਹ ਨਾ ਕਿ ਵੀ ਕਰੇ ਲਿੱਸੇਪਣ ਦੇ ਵਿੱਚ ਆ, ਵਜਨ ਪੂਰਾ ਵੱਡੀ ਆ।
ਵੱਡੀ ਮੱਝ ਆ ਸੰਧੂ ਸਾਹਿਬ,
ਤੇ ਹਰਵੇਲ ਇੱਕ ਵਾਰੀ ਐ ਲੰਮਾ ਹੋਰ ਥੋੜਾ ਜਿਹਾ ਕੋਈ ਦਸ ਕੁ ਕਦਮ ਤੋਰ ਗਈ ਇਹਨੂੰ ਇਹਨੂੰ।
ਪਿੱਠ ਪੁੜਾ ਬਹੁਤ ਚੌੜਾ ਵਾ।
ਆਹ ਦੇਖੋ ਜੀ,
ਹਜੇ ਸੰਧੂ ਸਾਹਿਬ ਖੁੱਲੂਗੀ, ਹਜੇ ਮੱਝ ਹਫਤਾ ਨਹੀਂ ਸੂੰਦੀ, ਗਾਵਾਂ ਦੀ ਤਰ੍ਹਾਂ ਬਣੂਗੀ,
ਆਹ ਠੀਕ ਹੈ ਜੀ। ਲਓ ਵੀ ਦੋਸਤੋ, ਬਾਕੀ ਕਿਸੇ ਤਰ੍ਹਾਂ ਦਾ ਕੋਈ ਚੱਡੇ ਦੇ ਵਿੱਚ ਵੱਟ ਨਹੀਂਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬਾਕੀ ਲੜਾਂ ਸਿੱਧੀਆਂ ਨੇ ਸਟੇਟ, ਠੀਕ ਆ।
ਵਲੈਤਨ ਗਾਵਾਂ ਵਾਂਗੂ ਸੰਧੂ ਸਾਹਿਬ ਬਣੂਗੀ।
ਤੇ ਸਟੇਟ ਲਾੜਾ ਤਾਂ ਬਿਲਕੁਲ ਜਿਹੜੀ ਦੋਸਤੋ ਖੋਲੂਗੀ ਅਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ।
ਕਰਮਾਂ ਵਾਲੀ ਪਤਾ ਨਹੀਂ ਸੰਧੂ ਸਾਹਿਬ ਦੁੱਧ ਕਿੰਨਾ ਕੁ ਚਵਾ ਜੇ ਕਿਸ ਤਰ੍ਹਾਂ, ਬਾਕੀ ਜਦੋਂ ਪਹਿਲੀ ਵਾਰ ਤੇਰਾਂ ਚੌਦਾਂ ਤੇ ਚੱਲੀ ਹੈ ਨਾ, ਤਾਂ ਐਤਕੀ ਉਮੀਦ ਕਰਦੇ ਆ ਕਿ ਵੱਧ ਚੱਲੂਗੀ।
ਹੂੰ ਹੂੰ ਠੀਕ ਹੈ ਜੀ। ਲਓ ਜੀ ਦੋਸਤੋ, ਤੋਰਾ ਤਾਰਾ ਬਹੁਤ ਸੋਹਣਾ, ਠੁਮਕ ਠੁਮਕ ਚਾਲ, ਠੀਕ ਆ ਜੀ। ਸੋਹਣਾ ਪਿੱਠ ਪੁੜਾ ਪਤਲੇ ਪਿੰਡੇ ਦੀ, ਤੇ ਬਾਕੀ ਫੇਸ ਕੁਆਲਿਟੀ ਸ਼ਕੀਨੀ ਵਾਲੇ ਪਾਸਿਓਂ ਵੀ ਝੋਟੀ ਬਹੁਤ ਸੋਹਣੀ ਹੈ ਤੇ ਵਜਨ ਲੋਡ ਦੇ ਵਿੱਚ ਵੀ ਪੂਰੀ ਆ। ਬਾਕੀ ਥਣ ਭਾਂਡਾ ਸੋਹਣਾ ਬਣਾ ਲੂਗੀ ਪੰਜਾਂ ਸੱਤਾਂ ਪੰਜਾਂ ਛੇਆਂ ਦਿਨਾਂ ਦੇ ਵਿੱਚ, ਜੇਕਰ ਦਿਨ ਇੰਨੇ ਕੱਢ ਜੇ ਤੇ।
ਬਾਕੀ ਸੰਧੂ ਸਾਹਿਬ ਤਿੰਨਾਂ ਪਸ਼ੂਆਂ ਦੇ ਭਾਰ ਪਿੱਛੇ ਦੀ ਤੇ ਥਣ ਦੀ ਗਰੰਟੀ ਦੇ ਕੇ ਭੇਜਾਂਗੇ।
ਠੀਕ ਹੈ ਜੀ। ਤਾਂ ਦੋਸਤੋ ਇਹ ਵੀ ਇਹਨਾਂ ਦਿਨਾਂ ਦੇ ਵਿੱਚ ਵੱਡੀ ਸਮੱਸਿਆ, ਕਈ ਵਾਰ ਕੋਈ ਭਾਰ ਪਿੱਛਾ ਪਸ਼ੂ ਪਾਉਂਦਾ। ਬਾਕੀ ਤਿੰਨਾਂ ਪਸ਼ੂਆਂ ਦੀ ਭਾਰ ਪਿੱਛੇ ਦੀ ਕੋਈ ਫੁੱਲ ਦਿਖਾ ਜੇ ਜਾਂ ਥਣਾਂ ਦਾ ਤਿੱਪਣ ਮਾੜਾ ਹੋਵੇ, ਉਹ ਵੀਰਾਂ ਦਾ ਵੀ ਆਪਣੀ ਤਸੱਲੀ ਹੈ ਨਾ ਤਿੰਨਾਂ ਪਸ਼ੂਆਂ ਦੀ, ਠੀਕ ਆ।
ਹਾਂ ਤਸੱਲੀ।
ਸੋ
ਬਾਕੀ ਸੰਧੂ ਸਾਹਿਬ ਹਜੇ ਮੱਝ ਖੁੱਲੂਗੀ ਪੂਰੀ, ਹਜੇ ਆ ਵੇਖੋ ਇਹ ਪੂਰੀ।
ਹਾਂ, ਲਓ ਜੀ,
ਇਹ ਥਣ ਜਿਹੜੇ ਸੰਧੂ ਸਾਹਿਬ ਬਿਲਕੁਲ ਜਦੋਂ ਭਲ ਲੈਗੀ ਪ੍ਰੋਪਰ ਸਿੱਧੇ ਥਣ, ਬਹੁਤ ਸੋਹਣੇ ਮੁੱਠੀ ਵਾਲੇ ਥਣ ਬਣ ਕੇ ਤਿਆਰ ਹੋਣਗੇ।
ਹਾਂ ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਇਹ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਸੀ ਇੱਕ ਲਾਸਟ ਵਿੱਚ, ਤੇ ਸੋਹਣੀ ਆ, ਨਿੱਗਰ ਝੋਟੀ ਆ। ਕੋਈ ਇੱਥੇ ਵੀ ਰਹੂਗਾ ਇਹ ਨਹੀਂ ਵੀ ਕਿਸੇ ਪਾਸਿਓਂ ਕੋਈ ਲੱਸੀ ਆ, ਚੰਗੀ ਪਿੱਛੋਂ ਸਾਂਭੀ ਸੰਭਾਲੀ ਆ। ਜਿਹੜਾ ਚੰਗਾ ਪਸ਼ੂ ਆ, ਵਜਨ ਵਾਲਾ ਨੂੰ ਵਜਨ ਵਾਲਾ ਹੀ ਕਿਹਾ ਜਾਊਗਾ। ਬਾਕੀ ਪਸੰਦ ਆਊਗੀ, ਦਿਨ ਪੰਜ ਲੈ ਜੇ, ਛੇ ਲੈ ਜੇ। ਹਰਵੇਲ ਇਹ ਕਿੰਨੇ ਦੀ ਦੇ ਦਈਏ ਫਿਰ?
ਅਹ ਸੰਧੂ ਸਾਹਿਬ ਇੱਕ ਪੰਜ ਆ, ਇਹਦੇ ਚ ਮਾਨਤਾਨ ਹੋ ਜੂ।
ਹਾਂ, ਇੱਕ ਪੰਜ ਚੋਂ।
ਹਾਂਜੀ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਪੋਲੀ ਬਹੁਤ ਜ਼ਿਆਦੀ ਆ ਇਹ, ਧਾਰ ਇਹਦੀ ਉਂਗਲ ਵਾਂਗੂ ਹੁਣ ਵੀ ਚੌੜੀ ਜਿਹੜੀ ਪੈਂਦੀ ਆ, ਜਦੋਂ ਭਲਾ ਲੈ ਗਈਆਂ ਬਿਲਕੁਲ ਸਾਫ਼ ਹੋ ਗਏ, ਬਿਲਕੁਲ ਚੁਆਈ ਸਾਫ਼ ਹੋ ਜੂਗੀ।
ਠੀਕ ਹੈ ਜੀ। ਆਹ ਠੀਕ ਹੈ ਜੀ। ਲਓ ਦੋਸਤੋ, ਤਿੱਪਣ ਬਿਲਕੁਲ ਪੋਲੀ ਆ ਤੇ ਉਮੀਦ ਕਰ ਸਕਦੇ ਆ ਪਸ਼ੂ ਚੁਆਈ ਦੇ ਵਿੱਚ ਵੀ ਬਿਲਕੁਲ ਪੋਲਾ ਨਿਕਲੂ।
ਬਾਕੀ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, ਭਾਰ ਪਿੱਛਾ ਤੇ ਥਣ ਦੀ ਗਾਰੰਟੀ ਤਿੰਨਾਂ ਦੀ ਆਪਾਂ ਦੇ ਕੇ ਭੇਜ ਸਕਦੇ।
ਹੂੰ ਹੂੰ ਲਓ ਵੀ ਭਰਾਵੋ, ਇਹ ਐਨੀਮਲ ਨੇ ਅੱਜ ਵੀਰ ਹਰਵੇਲ ਦੇ ਕੋਲ ਤਿੰਨ, ਸੋ ਤਿੰਨੇ ਜ਼ਬਰਦਸਤ ਆ ਆਪੋ ਆਪਣੀ ਥਾਂ ਤੇ, ਤਿੰਨੇ ਜਿਹੜੇ ਦੋਸਤੋ ਕਹਿੰਦੇ ਕਹਾਉਂਦੇ ਪਸ਼ੂ ਆ। ਬਾਕੀ ਇੱਕ ਪਹਿਲਣ ਵੱਛੀ ਤੁਹਾਨੂੰ ਦਿਖਾਈ ਆ, ਬਹੁਤ ਪਿਆਰੀ ਆ, ਠੀਕ ਆ ਜੀ।
ਸੰਧੂ ਸਾਹਿਬ ਸਪੈਸ਼ਲ ਜੀ ਪੀਸ ਆ ਇਹ ਤਾਂ,
ਤੇ ਸੋ ਖਲੋਣੀ ਖਲਾਣੀ ਬਹੁਤ ਆ ਵੱਛੀ ਦੀ, ਬਹੁਤ ਖੂਬਸੂਰਤ ਆ, ਠੀਕ ਆ।
ਬਿਲਕੁਲ ਘੋੜੀਆਂ ਵਾਂਗੂ ਆ। ਇਹ ਸੰਧੂ ਸਾਹਿਬ ਗਰਲੈਂਡੋ ਦਾ ਮਿਕਸ ਆ, ਤਾਂ ਕਰਕੇ ਜਿਹੜੀ ਗਰਲੈਂਡੋ ਹੁੰਦੀ ਕਦੀ ਵੇਖਿਓ ਉੱਪਰ ਜਿਹੜੀ ਇਹਦੀ ਹਾਈਟ ਹੋਊਗੀ ਫੇਸ ਵਾਲੇ ਪਾਸੇ ਚੁੱਕੀ ਤੇ ਪਿੱਛੋਂ ਜਿਹੜੀ ਥੋੜੀ ਡਾਊਨ ਚ ਆਊਗੀ।
ਹਾਂ ਠੀਕ ਆ ਜੀ, ਠੀਕ ਆ।
ਹਾਂ
ਲਓ ਵੀ ਭਰਾਵੋ, ਬਹੁਤ ਕਮਾਲ ਦੀ ਆ, ਠੀਕ ਆ ਜੀ। ਬਕ ਲੱਖਣ ਜੀ ਆ ਚੀਜ਼, ਬਹੁਤ ਸੋਹਣੀ ਆ। ਕੋਈ ਕਿਸੇ ਪਾਸੇ ਕੋਈ ਡਰਾਕਲ ਨਹੀਂ ਗਈ ਜਾਂ ਕੋਈ ਮਾਰਦੀ ਨਹੀਂ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਣੀ ਤਸੱਲੀ ਕਰੀ ਚੱਲੇ।
ਬਾਕੀ ਸੰਧੂ ਸਾਹਿਬ ਵੇਖੋ ਕਈ ਪਹਿਲਣਾ ਵੱਛੀਆਂ ਹੁੰਦੀਆਂ ਲੱਤ ਛੱਡ ਕਰਦੀਆਂ, ਇੱਧਰ ਵੇਖੋ
ਹਾਂ ਹਾਂ ਲਓ ਜੀ, ਠੀਕ ਆ।
ਫਿਰ ਲੇਵਾ ਵੇਖੋ ਕਿੱਥੋਂ ਤੱਕ ਮਜ਼ਬੂਤ ਸ਼ੁਰੂ ਹੋ ਗਏ ਪਿੱਛੇ ਤੱਕ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਬਾਕਮਾਲ ਚੀਜ਼ ਆ ਦੋਸਤੋ, ਪਸੰਦ ਆਊਗੀ। ਕਿਸੇ ਵੀਰ ਨੇ ਇੱਥੇ ਆਉਣਾ, ਆ ਕੇ ਵੇਖਣੀ ਆ, ਤਾਂ ਵੀ ਕੋਈ ਵੀਰ ਛੱਡ ਕੇ ਨਹੀਂ ਜਾਂਦਾ ਹੈਗਾ। ਬਾਕੀ ਜੋ ਡਿਮਾਂਡ ਆ, ਚੰਗਾ ਪਸ਼ੂ ਆ, ਉਹੋ ਜਿਹਾ ਰੇਟ ਭਰ ਕੇ ਆਪਾਂ ਨੂੰ ਪਸ਼ੂ ਖਰੀਦਣਾ ਪੈਂਦਾ। ਸੋ ਉਹ ਸਾਰੇ ਵੀਰ ਜਾਣਦੇ ਹੀ ਆ। ਬਾਕੀ ਜਿੱਥੇ ਵੀ ਤਾਲਮੇਲ ਪੈਂਦਾ ਆ, ਤੁਸੀਂ ਬਿਠਾ ਲਿਓ, ਗੱਲਬਾਤ ਕਰੋ। ਤੇ ਹਰਵੇਲ ਬਾਈ, ਇਹ ਅੱਜ ਆਪਣੇ ਕੋਲ ਤਿੰਨ ਨਗ ਨੇ ਤੇ ਨੰਬਰ ਬੋਲ ਗਏ ਆਪਣੇ।
ਤਿੰਨ ਨਗ ਸੀ ਸੰਧੂ ਸਾਹਿਬ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero ਪੰਜ।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਇਹ ਅੱਜ ਪਸ਼ੂ ਆ, ਪਸ਼ੂ ਹੋਰ ਵੀ ਦੋਸਤੋ ਆਏ ਨੇ, ਠੀਕ ਹੈ ਜੀ। ਕੁਝ ਕੁ ਪਸ਼ੂ ਸੂਏ ਨੇ ਤੇ ਬਿਲਕੁਲ ਇੱਕ ਦੋ ਦਿਨਾਂ ਤੱਕ ਉਹ ਵੀ ਆਪਾਂ ਤੁਹਾਨੂੰ ਅਪਡੇਟ ਦੇ ਦਾਂਗੇ। ਵੱਡੀਆਂ ਮੱਝਾਂ ਨੇ, ਚੰਗੇ ਨੀਲੀ ਦੇ ਨਗੀਨੇ ਆ, ਨੀਲੀ ਦੀਆਂ ਢੇਲੀਆਂ ਮੀਣੀਆਂ ਮੱਝਾਂ ਉਹ ਵੀ ਆਈਆਂ ਨੇ। ਫਿਲਹਾਲ ਅੱਜ ਪਸ਼ੂ ਕੋਈ ਤਾਜ਼ੇ ਸੂਏ ਤਾਂ ਕਰਕੇ ਵਿੱਚ ਨਹੀਂ ਦਿਖਾਏਗੇ, ਉਹ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਪੂਰੀ ਅਪਡੇਟ ਦੇ ਦਾਂਗੇ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।